ਸੁਖਬੀਰ ਜੀ, ਕਿਵੇਂ ਦੇਖਦੇ ਹੋ ਕਿ ਅੱਜ ਮਾਨ ਸਾਹਿਬ ਤੁਹਾਡੇ ਨਾਲ ਰਲੇ ਨੇ?
ਦੇਖੋ, ਮਾਨ ਸਾਹਿਬ ਸਾਡੇ ਪਰਿਵਾਰ ਦੇ ਮੈਂਬਰ ਹੈ। ਮੈਨੂੰ ਬੜੀ ਖੁਸ਼ੀ ਹੈ, ਪਰਸਨਲੀ ਵੀ ਖੁਸ਼ੀ ਹੈ ਤੇ ਅਕਾਲੀ ਦਲ ਨੂੰ ਵੀ ਬਹੁਤ ਵੱਡੀ ਤਾਕਤ ਮਿਲੀ ਹੈ। ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕੱਲ ਆਪਣੇ ਮੈਸੇਜ ਦਿੱਤਾ ਹੈ ਕਿ ਜਿਹੜੇ ਛੱਡ ਕੇ ਗਏ ਸੀ ਅਕਾਲੀ ਦਲ, ਉਹ ਵਾਪਸ ਆਉਣ। ਆ ਇੱਕ ਸ਼ੁਰੂਆਤ ਹੈ ਤੇ ਮੈਨੂੰ ਬੜੀ ਖੁਸ਼ੀ ਹੈ ਕਿ ਮਾਨ ਸਾਹਿਬ ਨੇ ਸਿੰਘ ਸਾਹਿਬ ਦੇ ਆਦੇਸ਼ ਨੂੰ ਦੀ ਪਾਲਣਾ ਕੀਤੀ ਹੈ। ਤੇ ਮੈਂ ਚਾਹੁੰਦਾ ਕਿ ਸਾਰੇ Punjab ਵਿੱਚ ਅਕਾਲੀ ਦਲ ਹੀ Punjab ਦੀ ਪਾਰਟੀ ਹੈ ਤੇ ਅਕਾਲੀ ਦਲ ਨੂੰ ਤਗੜਾ ਕਰੀਏ। ਸਾਰੇ ਜੋ ਆਪਣੇ ਰੁੱਸ ਕੇ ਗਏ ਜਾਂ ਕਿਸੇ ਪਾਰਟੀ 'ਚ ਵੀ ਗਏ ਹੋਣ, ਕਿਸੇ ਹੋਰ ਪਾਰਟੀ 'ਚ ਵੀ ਗਏ ਹੋਣ, ਉਹ ਵਾਪਸ ਅਕਾਲੀ ਦਲ ਵਿੱਚ ਆਉਣ।
ਜਿਸ ਤਰ੍ਹਾਂ ਹਾਲਾਤ ਬਦਲ ਰਹੇ ਨੇ, ਤੁਸੀਂ ਕੋਈ ਮਤਲਬ ਸੋਚ ਰਹੇ ਹੋ ਕਿ ਬੀਜੇਪੀ ਜਾਂ ਕਾਂਗਰਸ ਨਾਲ ਕੋਈ ਗਠਬੰਧਨ?
ਹਲੇ ਤਾਂ ਅਕਾਲੀ ਦਲ ਸਭ ਤੋਂ ਵੱਡੀ ਸਾਡੇ ਵਾਸਤੇ ਜਿਹੜਾ ਮਿਸ਼ਨ ਹੈ, ਇੱਕ ਨੰਬਰ ਦਾ ਮਿਸ਼ਨ ਹੈ ਕਿ Punjab ਨੂੰ ਬਚਾਉਣਾ ਹੈ ਤੇ ਖਾਸ ਕਰਕੇ ਜਿਹੜੇ ਜ਼ਮੀਨਾਂ ਤੇ ਹਮਲਾ ਕੀਤਾ ਇਹਨਾਂ ਨੇ ਝਾੜੂ ਵਾਲੇ ਨੇ, ਪਹਿਲੀ ਤਰੀਕ ਨੂੰ ਅਸੀਂ ਮੋਰਚਾ ਲਾਉਣ ਲੱਗੇ ਹਾਂ ਜੇ ਇਹਨਾਂ ਨੇ ਸਾਰੀ ਕਾਨੂੰਨ ਵਾਪਸ ਨਾ ਲਿੱਤਾ। ਹਾਈ ਕੋਰਟ ਨੇ ਇਕੱਲਾ ਇੱਕ ਮਹੀਨੇ ਵਾਸਤੇ ਸਟੇ ਦਿੱਤਾ ਹੈ, ਪਰ ਸਾਡਾ ਮਿਸ਼ਨ ਹੈ ਸਰਕਾਰ ਵਾਪਸ ਲੈ।